ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਜਿਵੇਂ ਤੁਹਾਨੂੰ ਪਤਾ ਵਾ ਵੀ ਠੰਡ ਬਹੁਤ ਹੋ ਗਈ ਹੈ, ਦੁਬਾਰਾ ਤੋਂ ਫੇਰ ਠੰਡ ਹੋ ਗਈ ਹੈ। ਪਹਿਲਾਂ ਠੰਡ ਜਿਹੜੀ ਉਹ ਖਤਮ ਹੋ ਚੁੱਕੀ ਸੀਗੀ ਤੇ ਹੁਣ ਠੰਡ ਫੇਰ ਹੋ ਗਈ ਆ। ਕਲਯੁੱਗ ਕਹਿ ਲਓ, ਕਿਉਂਕਿ ਆਮ ਕਹਾਵਤ ਹੈਗੀ ਆ ਵੀ ਆਈ ਬਸੰਤ ਪਾਲਾ ਉਡੰਤ, ਪਰ ਇੱਥੇ ਆਈ ਬਸੰਤ ਤੇ ਪਾਲਾ ਵਡੰਤ, ਯਾਨੀ ਕਿ ਜ਼ਿਆਦਾ ਵੱਧ ਗਿਆ ਵਾ ਪਾਲਾ, ਬਹੁਤ ਹੀ ਜ਼ਿਆਦਾ ਠੰਡ ਹੋ ਗਈ ਆ। ਸਾਡੇ ਤੇ ਇੱਥੇ ਰੋਪੜ ਸ਼ਹਿਰ 'ਚ ਬਹੁਤ ਜ਼ਿਆਦਾ ਠੰਡ ਪੈ ਰਹੀ ਆ, ਕਿਉਂਕਿ ਲਾਗੇ ਹਿਮਾਚਲ ਦੇ ਵਿੱਚ ਬਰਫ਼ ਵੀ ਤੁਹਾਨੂੰ ਪਤਾ ਬਹੁਤ ਪੈ ਰਹੀ ਆ। ਐ ਬਿਨ ਮੌਸਮ ਜਿਹਨੂੰ ਕਹਿ ਸਕਦੇ ਬਰਸਾਤ, ਉਹ ਗੱਲ ਆ ਵੀ ਬਿਨ ਮੌਸਮ ਤੇ ਹੀ ਜਿਹੜੀ ਠੰਡ ਪੈ ਰਹੀ ਆ। ਜਦੋਂ ਬਸੰਤ ਆਉਂਦੀ ਉਸ ਤੋਂ ਬਾਅਦ ਜਿਹੜੀ ਉਹ ਠੰਡ ਖਤਮ ਹੋ ਜਾਂਦੀ ਆ, ਪਰ ਹੁਣ ਜਿਹੜੀ ਠੰਡ ਬਹੁਤ ਪੈ ਰਹੀ ਆ। ਤੁਹਾਨੂੰ ਪਤਾ ਠੰਡ ਜਿਹੜੀ ਆ ਉਹ ਆਉਂਦੀ ਨੁਕਸਾਨ ਕਰਦੀ ਆ ਤੇ ਇੱਕ ਜਾਂਦੀ ਨੁਕਸਾਨ ਕਰਦੀ ਆ, ਖਾਸ ਕਰਕੇ ਬੱਚਿਆਂ ਦਾ। ਸੋ ਇਸ ਕਰਕੇ ਆਪਣੇ ਬੱਚਿਆਂ ਨੂੰ ਤੁਸੀਂ ਠੰਡ ਤੋਂ ਬਚਾ ਕੇ ਰੱਖੋ। ਜੇਕਰ ਤੁਹਾਡੇ ਵੀ ਬੱਚੇ ਜਾਂਦੀ ਠੰਡ ਤੇ ਬਿਮਾਰ ਹੁੰਦੇ ਆ, ਖੰਘ ਜ਼ੁਕਾਮ ਉਹਨਾਂ ਨੂੰ ਲੱਗਦਾ ਵਾ, ਰੇਸ਼ਾ ਉਹਨਾਂ ਦੇ ਬਣਦਾ ਵਾ, ਚਾਹੇ ਉਹਨਾਂ ਦੇ ਨੱਕ ਦੇ ਵਿੱਚੋਂ ਪਾਣੀ ਨਿਕਲਦਾ ਵਾ, ਕਿਸੇ ਵੀ ਕਿਸਮ ਦੀ ਜੇ ਕੋਈ ਪ੍ਰੋਬਲਮ ਆ ਤੇ ਅੱਜ ਜਿਹੜਾ ਆਪਾਂ ਨੁਸਖਾ ਤੁਹਾਨੂੰ ਦੱਸਾਂਗੇ ਉਹ ਤੁਸੀਂ ਅਪਣਾਓ। ਉਹਦੇ ਨਾਲ ਉਹਨਾਂ ਦਾ ਦਿਮਾਗ ਵੀ ਤੇਜ਼ ਰਹੂਗਾ, ਨਿਗਾਹ ਵੀ ਤੇਜ਼ ਰਹੂਗੀ, ਯਾਦਦਾਸ਼ਤ ਸ਼ਕਤੀ ਵੀ ਜਿਹੜੀ ਵਧੂਗੀ ਤੇ ਉਹ ਕਦੇ ਵੀ ਠੰਡ ਦੇ ਨਾਲ ਬਿਮਾਰ ਨਹੀਂ ਹੋਣਗੇ। ਇਹ ਜਿਹੜਾ ਨੁਸਖਾ ਆਪਾਂ ਤੁਹਾਨੂੰ ਦੱਸਣਾ, ਇਹ ਤੁਸੀਂ ਬਾਰਾਂ ਮਹੀਨੇ ਵਰਤ ਸਕਦੇ ਹੋ। ਉਹ ਕੀ ਕੀ ਆਪਾਂ ਨੂੰ ਸਮਾਨ ਚਾਹੀਦਾ ਵਾ ਜਿਹੜਾ ਆਪਾਂ ਉਹਨਾਂ ਦੇ ਦਿਮਾਗ ਦੀ ਤਾਕਤ, ਉਹਨਾਂ ਦੀ ਜਿਹੜੀ ਇਮਿਊਨਿਟੀ ਸਿਸਟਮ ਵਧਾਉਣ ਵਾਸਤੇ, ਤਾਂ ਕਿ ਉਹਨਾਂ ਦਾ ਸਰੀਰ ਇੰਨਾ ਮਜ਼ਬੂਤ ਹੋ ਜੇ, ਨਾ ਉਹਨਾਂ ਤੇ ਕੋਈ ਠੰਡ ਦਾ ਅਸਰ ਹੋਵੇ ਤੇ ਨਾ ਹੀ ਕਿਸੇ ਬਿਮਾਰੀ ਦਾ ਅਸਰ ਹੋਵੇ। ਸਰੀਰ ਜਿਹੜਾ ਲੋਹੇ ਵਰਗਾ ਮਜ਼ਬੂਤ ਹੋ ਜਾਂਦਾ ਤੇ ਦਿਮਾਗ ਵੀ ਬਹੁਤ ਤੇਜ਼ ਹੁੰਦਾ ਵਾ, ਨਿਗਾਹ ਵੀ ਜਿਹੜੀ ਉਹ ਵੱਧਦੀ ਆ। ਜੇ ਕਿਸੇ ਬੱਚੇ ਦੀ ਨਿਗਾਹ ਡਾਊਨ ਆ ਤੇ ਇਹ ਜਿਹੜਾ ਨੁਸਖਾ ਜਿਹੜਾ ਅੱਜ ਆਪਾਂ ਦੱਸਣ ਲੱਗੇ ਆ, ਇਹ ਤੁਸੀਂ ਜਿਹੜੀ ਰੈਸਪੀ ਘਰੇ ਬਣਾ ਕੇ ਰੱਖੋ ਤੇ ਆਪਣੇ ਬੱਚਿਆਂ ਨੂੰ ਵੀ ਬਣਾ ਕੇ ਦਿਓ, ਆਪ ਵੀ ਪੀਓ ਤੇ ਤੁਹਾਡੀਆਂ ਵੀ ਹੱਡੀਆਂ ਵੀ ਮਜ਼ਬੂਤ ਰਹਿਣਗੀਆਂ, ਸਰੀਰ ਵੀ ਤੁਹਾਡਾ ਜਿਹੜਾ ਲੋਹੇ ਵਰਗਾ ਹੋ ਜਾਊਗਾ ਤੇ ਦਿਮਾਗ ਵੀ ਬਹੁਤ ਤੇਜ਼ ਰਹੂਗਾ। ਬਾਕੀ ਇਹ ਜਿਹੜਾ ਨੁਸਖਾ ਆਪਾਂ ਬਣਾਉਣਾ ਵਾ ਨਾ, ਇਹ ਜਿਹੜਾ ਨਿਗਾਹ ਤੇ ਬਹੁਤ ਜ਼ਿਆਦਾ ਕਾਰਗਰ ਆ, ਕਿਉਂਕਿ ਮੇਰੇ ਬੇਟੇ ਦੀ ਜਿਹੜੀ ਨਿਗਾਹ ਵਾ ਉਹ ਡਾਊਨ ਹੋਣ ਲੱਗ ਗਈ ਸੀਗੀ। ਸੋ ਆਪਾਂ ਜਦੋਂ ਚੈੱਕ ਕਰਾਇਆ, ਪਹਿਲਾਂ ਤੁਹਾਨੂੰ ਪਤਾ ਹੀ ਨਹੀਂ ਲੱਗਾ ਸੀਗਾ ਵੀ ਕਾਫੀ ਜ਼ਿਆਦਾ ਡਾਊਨ ਹੋ ਗਈ ਸੀਗੀ। ਤੇ ਹੁਣ ਆਪਾਂ ਜਿਹੜਾ ਉਹਦਾ ਦੇਸੀ ਹੀ ਇਲਾਜ ਕਰ ਰਹੇ ਆ, ਡ੍ਰੌਪ ਵਗੈਰਾ ਵੀ ਜਿਹੜੇ ਆ ਜਿਵੇਂ ਸ਼ਹਿਦ ਤੋਂ ਜਿਹੜੇ ਬਣੇ ਹੁੰਦੇ ਆ, ਉਹ ਆਪਾਂ ਉਹਨਾਂ ਦੇ ਉਹਦੇ ਵਾਸਤੇ ਇਸਤੇਮਾਲ ਕਰ ਰਹੇ ਆ। ਤੇ ਨਾਲ ਜਿਹੜਾ ਨੁਸਖਾ ਜਿਹੜਾ ਮੈਂ ਤੁਹਾਨੂੰ ਦੱਸ ਰਹੀ ਆ, ਕਿਉਂਕਿ ਅੱਜ ਸਾਡਾ ਖਤਮ ਹੋ ਗਿਆ ਸੀ ਉਹ ਪਾਊਡਰ, ਜਿਹੜਾ ਅੱਜ ਆਪਾਂ ਪਾਊਡਰ ਬਣਾਉਣਾ, ਉਹ ਆਪਾਂ ਤੁਹਾਨੂੰ ਜਿਹੜੇ ਦੱਸ ਰਹੇ ਆ ਉਹ ਤੁਸੀਂ ਨਾਲ ਨਾਲ ਉਹ ਬੱਚੇ ਨੂੰ ਦੁੱਧ ਦੇ ਵਿੱਚ ਮਿਕਸ ਕਰਕੇ ਕਿਸ ਤਰ੍ਹਾਂ ਦੇਣਾ ਵਾ, ਉਹ ਵੀ ਆਪਾਂ ਸਾਰਾ ਤੁਹਾਨੂੰ ਦੱਸਾਂਗੇ। ਸੋ ਜੇ ਤੁਹਾਡੇ ਬੱਚਿਆਂ ਨੂੰ ਐਨਕ ਲੱਗੀ ਆ ਤੇ ਐਨਕ ਵੀ ਉਹਨਾਂ ਦੀ ਲੱਥ ਜੂ, ਕਿਉਂਕਿ ਮੇਰੇ ਬੇਟੇ ਨੂੰ ਕਾਫੀ ਉਸ ਚੀਜ਼ ਦਾ ਫਰਕ ਪਿਆ ਵਾ। ਸੋ ਨਿਗਾਹ ਕਹਿੰਦੇ ਅੱਖਾਂ ਗਈਆਂ ਜਹਾਨ ਗਿਆ, ਨਿਗਾਹ ਆਪਣੇ ਵਾਸਤੇ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਸੋ ਤੁਹਾਡੇ ਜੇ ਬੱਚਿਆਂ ਦੀ ਨਿਗਾਹ ਘੱਟ ਆ ਤਾਂ ਵੀ, ਤੇ ਜੇਕਰ ਉਹਨਾਂ ਦੀ ਨਿਗਾਹ ਵਧੀਆ ਤਾਂ ਵੀ ਤੁਸੀਂ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਨਿਗਾਹ ਜਿਹੜੀ ਆ ਉਹ ਕਮਜ਼ੋਰ ਨਾ ਹੋਵੇ ਤੇ ਠੰਡ ਤੋਂ ਵੀ ਉਹ ਬਚੇ ਰਹਿਣ, ਉਹਦੇ ਵਾਸਤੇ ਆਪਾਂ ਕਿਹੜਾ ਕਿਹੜਾ ਸਮਾਨ ਕਿਸ ਤਰ੍ਹਾਂ ਤਿਆਰ ਕਰਨਾ ਉਹ ਆਪਾਂ ਤੁਹਾਨੂੰ ਦੱਸਾਂਗੇ। ਸੋ ਕਿਹੜਾ ਸਮਾਨ ਲੈ ਰਹੇ ਆ, ਆਓ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇਹ ਲੈ ਰਹੇ ਹਾਂ ਜੀ ਆਪਾਂ ਭੂਰੀ ਮਿਰਚ ਜਿਹੜੀ ਹੈ ਦਸ ਗ੍ਰਾਮ, ਤੇ ਨਾਲ ਹੀ ਆਪਾਂ ਲਵਾਂਗੇ ਇਹਦੇ ਵਿੱਚ ਪੰਜਾਹ ਗ੍ਰਾਮ ਕਾਜੂ, ਪੰਜਾਹ ਗ੍ਰਾਮ ਆਪਾਂ ਲਵਾਂਗੇ ਬਦਾਮ ਜਿਹੜੇ ਕਿ ਦਿਮਾਗ ਵਾਸਤੇ ਬਹੁਤ ਵਧੀਆ ਹੁੰਦੇ, ਤੇ ਪੰਜਾਹ ਗ੍ਰਾਮ ਹੀ ਅਖਰੋਟ, ਵੀਹ ਗ੍ਰਾਮ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਹਰੀ ਇਲਾਚੀ, ਤੇ ਵੀਹ ਗ੍ਰਾਮ ਪਾ ਰਹੇ ਹਾਂ ਜੀ ਆਪਾਂ ਇਹਦੇ ਵਿੱਚ ਖਸਖਸ, ਪੰਜਾਹ ਗ੍ਰਾਮ ਪਾਵਾਂਗੇ ਇਹਦੇ ਵਿੱਚ ਆਪਾਂ ਫੁੱਲ ਮਖਾਣੇ, ਤੇ ਪੰਜਾਹ ਗ੍ਰਾਮ ਹੀ ਆਪਾਂ ਪਾਵਾਂਗੇ ਧਾਗੇ ਵਾਲੀ ਮਿਸ਼ਰੀ। ਇਹ ਜਿਹੜਾ ਸਾਰਾ ਸਮਾਨ ਪਿਆ ਜੀ, ਇਹਨਾਂ ਨੂੰ ਆਪਾਂ ਪਹਿਲਾਂ ਥੋੜਾ ਥੋੜਾ ਜਿਹੜਾ ਡਰਾਈ ਰੋਸਟ ਕਰਨਾ ਵਾ, ਭੁੰਨਣਾ ਵਾ ਆਪਾਂ ਇਹਨਾਂ ਨੂੰ ਕਹਿ ਸਕਦੇ ਪੰਜਾਬੀ 'ਚ। ਇਹ ਜਿਹੜੇ ਫੁੱਲ ਮਖਾਣੇ ਆ, ਸਭ ਤੋਂ ਪਹਿਲਾਂ ਇਹਨਾਂ ਨੂੰ ਆਪਾਂ ਜਿਹੜੇ ਸੁੱਕੇ ਰੋਸਟ ਕਰ ਲੈਂਦੇ ਆ, ਇੱਥੇ ਕੋਈ ਆਪਾਂ ਘਿਓ ਘਿਆ ਨਹੀਂ ਪਾਉਣਾ। ਇਹਨਾਂ ਨੂੰ ਜਿਹੜਾ ਆਪਾਂ ਪਹਿਲਾਂ ਭੁੰਨਦੇ ਆ, ਮੱਠੇ ਮੱਠੇ ਸੇਕ ਤੇ ਭੁੰਨਿਓ ਜੀ। ਇਹਨਾਂ ਨੂੰ ਸਿਰਫ ਆਪਾਂ ਕਰੰਚੀ ਕਰਨਾ ਵਾ ਤੇ ਸਾੜਨਾ ਨਹੀਂ ਆਪਾਂ ਇਹਨਾਂ ਨੂੰ। ਸੋ ਆਪਣੇ ਫੁੱਲ ਮਖਾਣੇ ਜਿਹੜੇ ਉਹ ਭੁੱਜ ਚੁੱਕੇ ਆ, ਇਹਨਾਂ ਨੂੰ ਆਪਾਂ ਪੂਰਾ ਕਰੰਚੀ ਕਰਨਾ ਵਾ, ਉਦੋਂ ਤੱਕ ਤੁਸੀਂ ਇਹਨਾਂ ਨੂੰ ਭੁੰਨਣਾ। ਤੇ ਇਹ ਦੇਖੋ, ਇਹ ਪੂਰਾ ਕਰੰਚੀ ਹੋ ਚੁੱਕਾ ਵਾ ਤੇ ਇਹਨੂੰ ਆਪਾਂ ਕੱਢ ਲੈਨੇ। ਤੇ ਹੁਣ ਇਸੇ 'ਚ ਆਪਾਂ ਪਾ ਦੇਣੇ ਬਦਾਮ, ਇਹ ਕਾਜੂ, ਇਹਨਾਂ ਨੂੰ ਆਪਾਂ ਭੁੰਨ ਲੈਨੇ। ਹੁਣ ਆਪਣੇ ਬਦਾਮ ਕਾਜੂ ਵੀ ਭੁੱਜ ਚੁੱਕੇ ਆ, ਹੁਣ ਪਾ ਦੇਣੇ ਆਪਾਂ ਪਿਸਤਾ। ਹੁਣ ਆਪਾਂ ਪਿਸਤਾ ਕੱਢ ਲਿਆ ਤੇ ਚ ਪਾ ਦਾਂਗੇ ਆਪਾਂ ਅਖਰੋਟ, ਇਹਨਾਂ ਨੂੰ ਵੀ ਭੁੰਨ ਲਾਂਗੇ। ਹੁਣ ਆਪਣੇ ਅਖਰੋਟ ਵੀ ਭੁੱਜ ਕੇ ਇਹ ਵੀ ਆਪਾਂ ਇਹ ਚ ਪਾ ਦਾਂਗੇ। ਤੇ ਇੱਧਰ ਫਰਾਈ ਪੈਨ ਦੇ ਵਿੱਚ ਆਪਾਂ ਜਿਹੜੀ ਸੌਂਫ ਲਈ ਉਹ ਪਾ ਦਾਂਗੇ, ਨਾਲ ਹੀ ਆਪਾਂ ਪਾ ਦਾਂਗੇ ਖਸਖਸ, ਨਾਲ ਹੀ ਆਪਾਂ ਪਾ ਦਾਂਗੇ ਇਲਾਚੀ, ਤੇ ਨਾਲ ਹੀ ਪਾ ਦਾਂਗੇ ਭੂਰੀ ਮਿਰਚ। ਤੇ ਵੀ ਸਾਰਾ ਸਮਾਨ ਆਪਾਂ ਕੱਢ ਲਾਂਗੇ। ਹੁਣ ਇਸ ਤੋਂ ਬਾਅਦ ਇਦਾਂ ਆਪਾਂ ਇੱਕ ਕਾਗਜ਼ ਲੈ ਲੈਣਾ ਤੇ ਉਹਦੇ ਵਿੱਚ ਇਹ ਜਿਹੜਾ ਕੇਸਰ ਇੱਕ ਗ੍ਰਾਮ ਆਪਾਂ ਲਿਆ, ਇਹ ਆਪਾਂ ਇਹਦੇ ਵਿੱਚ ਪਾ ਦਾਂਗੇ ਸਾਰਾ ਤੇ ਇਹਦੀ ਇੱਕ ਪੁੜੀ ਬਣਾ ਲਾਂਗੇ। ਤੁਸੀਂ ਬਟਰ ਪੇਪਰ ਲੈ ਲਓ, ਚਾਹੇ ਤੁਸੀਂ ਜਿਹੜਾ ਫੋਇਲ ਪੇਪਰ ਤੁਸੀਂ ਵਰਤਦੇ ਹੋ ਲੈ ਲਓ। ਅਸੀਂ ਫੋਇਲ ਪੇਪਰ ਨਹੀਂ ਵਰਤਦੇ, ਇਸ ਕਰਕੇ ਆਪਾਂ ਇਹ ਜਿਹੜਾ ਲੈ ਰਹੇ ਹਾਂ। ਇਹਦੇ ਵਿੱਚ ਪਾ ਕੇ ਤੇ ਚਲੋ ਜੀ, ਇਹ ਪੁੜੀ ਬਣਾ ਲਈ ਆਪਾਂ। ਇਹ ਪੁੜੀ ਆਪਾਂ ਕਿਉਂ ਬਣਾਈ ਆ? ਇੱਧਰ ਆਪਣਾ ਜਿਹੜਾ ਫਰਾਈ ਪੈਨ ਪੂਰਾ ਗਰਮ ਆ, ਫਿਲਹਾਲ ਥੱਲਿਓਂ ਮੈਂ ਹੀਟਰ ਬੰਦ ਕਰ ਦਿੱਤਾ ਤੇ ਇਹਦੇ ਵਿੱਚ ਆਪਾਂ ਇੱਦਾਂ ਰੱਖ ਦੇਣਾ ਇਹਨੂੰ, ਤੇ ਇਹਨੂੰ ਵੀ ਐ ਹਿਲਾ ਹਿਲਾ ਕੇ ਜਿਹੜਾ ਘੁਮਾ ਘੁਮਾ ਕੇ ਤੇ ਇਹਨੂੰ ਆਪਾਂ ਜਿਹੜਾ ਵਾ ਕੇਸਰ ਨੂੰ ਭੁੰਨ ਲੈਣਾ। ਕੇਸਰ ਆਪਾਂ ਸਿੱਧਾ ਨਹੀਂ ਇਹਦੇ ਵਿੱਚ ਪਾਉਣਾ, ਇਦਾਂ ਕਰਨ ਦੇ ਨਾਲ ਕੇਸਰ ਦਾ ਜਿਹੜਾ ਚੰਗੀ ਤਰ੍ਹਾਂ ਰੰਗ ਨਿਕਲ ਕੇ ਆ ਜਾਂਦਾ। ਜਦੋਂ ਆਪਾਂ ਦੁੱਧ ਤਿਆਰ ਕਰਦੇ ਆ ਨਾ, ਤਾਂ ਉਹਦੇ ਵਿੱਚ ਕਲਰ ਬਹੁਤ ਸੋਹਣਾ ਆਉਂਦਾ ਵਾ ਕੇਸਰ ਦਾ। ਇਹਨੂੰ ਇਦਾਂ ਆਪਾਂ ਹਿਲਾਉਂਦੇ ਹੋਏ, ਕਿਉਂਕਿ ਫਰਾਈ ਪੈਨ ਪੂਰਾ ਗਰਮ ਆ, ਤੇ ਇਦਾਂ ਆਪਾਂ ਇਹਨੂੰ ਸੇਕ ਲੈਣਾ। ਹੁਣ ਇਹ ਸਾਰਾ ਸਮਾਨ ਜਿਹੜਾ ਵਾ ਆਪਾਂ ਭੁੰਨਿਆ ਸੀ, ਇਹ ਠੰਡਾ ਹੋ ਚੁੱਕਿਆ।
ਇਹ ਵੀ ਜਿਹੜਾ ਠੰਡਾ ਹੋ ਚੁੱਕਿਆ ਵਾ। ਇਹ ਆਪਾਂ ਵੱਖਰਾ ਵੱਖਰਾ ਕਿਉਂ ਪਾਇਆ? ਕਿਉਂਕਿ ਇਹ ਜਿਹੜੀ ਚੀਜ਼ ਆ ਨਾ, ਇਹਨੇ ਜਿਹੜਾ ਹੋਰ ਤਰ੍ਹਾਂ ਗ੍ਰਾਈਂਡ ਹੋਣਾ, ਇਹ ਜਿਹੜੀ ਚੀਜ਼ ਨੇ ਹੋਰ ਤਰ੍ਹਾਂ ਗ੍ਰਾਈਂਡ ਹੋਣਾ। ਜੇ ਆਪਾਂ ਇਕੱਠਾ ਪਾ ਦਾਂਗੇ ਨਾ, ਫਿਰ ਜਿਹੜੀ ਸੌਂਫ ਆ ਚਾਹੇ ਇਲਾਚੀ ਆ, ਇਹਦੇ ਜਿਹੜੇ ਤੀਲੇ ਜਿਹੇ ਆ ਨਾ, ਉਹ ਬੱਚਿਆਂ ਦੇ ਮੂੰਹ 'ਚ ਆਉਂਦੇ ਆ ਤੇ ਫਿਰ ਬੱਚਿਆਂ ਨੂੰ ਜਿਹੜਾ ਚੰਗਾ ਨਹੀਂ ਲੱਗਦਾ। ਫਿਰ ਪਹਿਲੀ ਵਾਰ ਜਦੋਂ ਮੈਂ ਬਣਾਇਆ ਸੀ, ਮੇਰੇ ਨਾਲ ਇਦਾਂ ਹੋ ਗਿਆ ਸੀ ਵੀ ਜਿਹੜੇ ਇਲਾਚੀ ਦੇ ਜਿਹੜੇ ਆ ਉਹ ਰਹਿ ਗਏ ਸੀਗੇ, ਮੋਟੇ-ਮੋਟੇ ਚੰਕਸ ਰਹਿ ਗਏ ਸੀਗੇ, ਤੇ ਅਨੂ ਕਹਿੰਦਾ ਮੰਮਾ ਮੈਨੂੰ ਚੰਗਾ ਨੀ ਲੱਗਦਾ, ਦੁੱਧ ਦੇ ਵਿੱਚ ਹੋਰ ਤਰ੍ਹਾਂ ਹੁੰਦਾ ਮੈਨੂੰ। ਸੋ ਇਹਨੂੰ ਆਪਾਂ ਜਿਹੜਾ ਵਾ ਵੱਖਰਾ ਪੀਸਾਂਗੇ, ਯਾਨੀ ਕਿ ਚੰਗੀ ਤਰ੍ਹਾਂ ਇਹਦਾ ਪਾਊਡਰ ਬਣਾਉਣਾ, ਤੇ ਇਹਨੂੰ ਆਪਾਂ ਥੋੜਾ ਜਿਹਾ ਦਰਦਰਾ ਵੀ ਰਹਿ ਜਾਊਗਾ ਤੇ ਕੋਈ ਗੱਲ ਨਹੀਂ। ਹੁਣ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਪੀਸ ਲੈਨੇ। ਤੇ ਲਓ ਜੀ, ਆਪਣਾ ਇਹ ਜਿਹੜਾ ਸਾਰਾ ਆਪਾਂ ਪੀਸ ਲਿਆ। ਇਹ ਜਿਹੜਾ ਕਾਜੂ ਬਦਾਮ ਇਹ ਸਾਰਾ ਆਪਾਂ ਇੱਧਰ ਪੀਸ ਲਿਆ ਸੀਗਾ, ਤੇ ਇਹ ਹੈਗਾ ਜਿਹੜਾ ਸੌਂਫ, ਹਰੀ ਇਲਾਚੀ ਤੇ ਇਹ ਭੂਰੀ ਮਿਰਚ, ਇਹ ਆਪਾਂ ਇਹਦੇ ਵਿੱਚ ਮਿਕਸ ਕਰ ਲਾਂਗੇ। ਇਹਨੂੰ ਤੁਸੀਂ ਚੰਗੀ ਤਰ੍ਹਾਂ ਪੀਸਣਾ। ਦੇਖੋ ਆਪਾਂ ਚੰਗੀ ਤਰ੍ਹਾਂ ਇਹਨੂੰ ਪਾਊਡਰ ਬਣਾਇਆ ਵਾ। ਜੇਕਰ ਤੁਹਾਡਾ ਮਿਕਸਰ ਚਾਹੇ ਕੁਝ ਵੀ ਨਹੀਂ ਪੀਸ ਰਿਹਾ, ਚਾਹੇ ਬੱਚੇ ਤੁਹਾਡੇ ਛੋਟੇ ਜਿਹੇ ਵੀ ਚੰਕਸ ਨਹੀਂ ਖਾਂਦੇ, ਤੇ ਤੁਸੀਂ ਇਹ ਜਿਹੜੀ ਹਰੀ ਇਲਾਚੀ ਹੈ ਨਾ, ਇਹਨੂੰ ਤੁਸੀਂ ਛਿੱਲ ਕੇ ਇਹਦੇ ਦਾਣੇ ਇਕੱਲੇ ਪਾ ਸਕਦੇ ਹੋ। ਤੇ ਇਹ ਸਾਰਾ ਕੁਝ ਆਪਾਂ ਇੱਥੇ ਮਿਕਸ ਕਰ ਲੈਨੇ। ਤੇ ਜੇਕਰ ਨਹੀਂ ਤੁਸੀਂ ਦਾਣੇ ਕੱਢ ਸਕਦੇ ਤੇ ਫਿਰ ਤੁਸੀਂ ਇਹ ਪਾਊਡਰ ਬਣਾ ਕੇ ਤੇ ਚੰਗੀ ਤਰ੍ਹਾਂ ਇਹਨੂੰ ਛਾਣ ਲਿਓ ਜੀ। ਤੇ ਸਾਰਾ ਆਪਣਾ ਮਿਕਸ ਹੋ ਗਿਆ। ਇੱਧਰ ਆਪਾਂ ਜਿਹੜੀ ਧਾਗੇ ਵਾਲੀ ਮਿਸ਼ਰੀ ਲਈ ਸੀ ਉਹ ਆਪਾਂ ਸਾਰੀ ਇਹ ਚ ਪਾ ਦਾਂਗੇ। ਇੱਧਰ ਜਿਹੜਾ ਆਪਾਂ ਕੇਸਰ ਲਿਆ ਸੀ ਇਹ ਵੀ ਚੰਗੀ ਤਰ੍ਹਾਂ ਜਿਹੜਾ ਵਾ ਉਹ ਭੁੱਜ ਚੁੱਕਾ। ਤੁਸੀਂ ਚਾਹੋ ਤੇ ਜਦੋਂ ਕਾਜੂ ਬਦਾਮ ਤੇ ਸੌਂਫ ਜਵੈਣ ਪਾਉਂਦੇ ਜੇ ਉਦੋਂ ਤੁਸੀਂ ਇਹਨੂੰ ਨਾਲ ਹੀ ਪੀਸ ਸਕਦੇ ਹੋ, ਤੇ ਜੇਕਰ ਤੁਹਾਡਾ ਜਿਹੜਾ ਇਹ ਆ ਚੰਗੀ ਤਰ੍ਹਾਂ ਭੁੱਜ ਚੁੱਕਾ ਤੇ ਤੁਸੀਂ ਇਦਾਂ ਹੱਥਾਂ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲਿਓ ਜੇ, ਇਹਨੇ ਸਾਰਾ ਹੀ ਭੁੱਜ ਜਾਣਾ। ਦੇਖੋ ਬਾਕੀ ਇਦਾਂ ਜਦੋਂ ਥੋੜੇ ਧਾਗੇ ਜਿਹੇ ਦੇ ਵਿੱਚ ਦਿਸਦੇ ਆ ਨਾ ਦੁੱਧ 'ਚ ਤੇ ਵਧੀਆ ਲੱਗਦਾ। ਜੇ ਤੁਸੀਂ ਇਹਨੂੰ ਬਿਲਕੁਲ ਬਰੀਕ ਕਰਕੇ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਪੀਸ ਵੀ ਸਕਦੇ ਹੋ। ਇਹਨੂੰ ਆਪਾਂ ਹੱਥਾਂ ਦੇ ਨਾਲ ਹੀ ਕਰ ਲਿਆ ਤੇ ਹੁਣ ਸਾਰੀ ਇਹਨੂੰ ਆਪਾਂ ਇਹਦੇ ਵਿੱਚ ਹੀ ਪਾ ਦੇਣਾ। ਦੇਖੋ ਜਦੋਂ ਇਹਨੂੰ ਆਪਾਂ ਭੁੰਨ ਲਿਆ ਤੇ ਦੇਖੋ ਕਾਗਜ਼ ਦੇ ਉੱਤੇ ਵੀ ਕਲਰ ਆ ਗਿਆ, ਤੇ ਮੈਂ ਹੱਥਾਂ ਦੇ ਨਾਲ ਜਦੋਂ ਮੈਸ਼ ਕੀਤਾ ਤੇ ਵੇਖ ਹੱਥਾਂ ਦੇ ਉੱਪਰ ਵੀ ਕਲਰ ਆ ਗਿਆ। ਇਹ ਜਦੋਂ ਆਪਾਂ ਭੁੰਨ ਲੈਂਦੇ ਇਹਦਾ ਕਲਰ ਚੰਗੀ ਤਰ੍ਹਾਂ ਨਿਕਲ ਕੇ ਆ ਜਾਂਦਾ। ਇਹਨੂੰ ਸਾਰੇ ਨੂੰ ਆਪਾਂ ਮਿਕਸ ਕਰ ਲੈਂਦੇ ਹੁਣ। ਤੇ ਲਓ ਜੀ, ਇਹਨੂੰ ਆਪਾਂ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਮੈਸ਼ ਕਰ ਲਿਆ। ਇਦਾਂ ਆਪਾਂ ਤਾਂ ਮੈਸ਼ ਕਰ ਰਹੇ ਹਾਂ, ਜਿਵੇਂ ਚਿੱਟੀ ਚਿੱਟੀ ਤੁਸੀਂ ਵਿੱਚ ਢੇਲੀ ਦੇਖ ਰਹੇ ਹੋ ਨਾ, ਇਹ ਚੰਗੀ ਤਰ੍ਹਾਂ ਇਹਦੇ ਵਿੱਚ ਸਾਰੀ ਮਿਕਸ ਹੋ ਜਾਊਗੀ, ਯਾਨੀ ਕਿ ਰਲ ਜਾਊਗਾ। ਤੇ ਹੁਣ ਇਹ ਸਾਰਾ ਮਿਕਸ ਹੋ ਚੁੱਕਿਆ ਤੇ ਇਦਾਂ ਆਪਾਂ ਇੱਕ ਸੁੱਕਾ ਏਅਰ ਟਾਈਟ ਜਾਰ ਲੈ ਲੈਣਾ, ਇਦਾਂ ਇਹਨੂੰ ਆਪਾਂ ਭਰ ਕੇ ਰੱਖ ਦਾਂਗੇ। ਸਾਰੇ ਜਾਣੇ ਅਸੀਂ ਇਹ ਜਿਹੜਾ ਦੁੱਧ ਪੀਂਦੇ ਆ, ਇਸ ਕਰਕੇ ਜਿਹੜਾ ਅਸੀਂ ਖੁੱਲਾ ਹੀ ਬਣਾ ਕੇ ਰੱਖਦੇ ਆ। ਬਾਕੀ ਜ਼ਰੂਰੀ ਨਹੀਂ ਆ ਕਿ ਤੁਹਾਡੀ ਇਹ ਨਿਗਾਹ ਡਾਊਨ ਆ ਤੁਸੀਂ ਫੇਰ ਹੀ ਪੀਓ, ਤੁਸੀਂ ਵੈਸੇ ਵੀ ਬਣਾ ਕੇ ਪੀ ਸਕਦੇ ਹੋ, ਟੇਸਟੀ ਬਹੁਤ ਲੱਗਦਾ। ਜਿਵੇਂ ਆਪਾਂ ਬਦਾਮ ਵਾਲਾ ਦੁੱਧ ਪੀਂਦੇ ਨਾ ਸਰਦੀਆਂ ਦੇ ਵਿੱਚ, ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣੂਗਾ ਕੇਸਰ ਪਿਸਤਾ ਬਦਾਮ ਵਾਲਾ ਦੁੱਧ। ਤੇ ਇਹਨੂੰ ਤੁਸੀਂ ਗਰਮੀਆਂ ਸਰਦੀਆਂ ਜਿਹੜਾ ਉਹ ਪੀ ਸਕਦੇ। ਤੇ ਇਹਨੂੰ ਇਦਾਂ ਅਸੀਂ ਖੁੱਲਾ ਬਣਾ ਕੇ ਰੱਖ ਲੈਂਦੇ ਆ। ਦੇਖੋ ਜਿਹੜਾ ਬਾਕੀ ਬਚਿਆ ਉਹ ਆਪਾਂ ਇਹਦੇ ਵਿੱਚ ਪਾ ਦਾਂਗੇ ਤੇ ਜਿਹੜਾ ਜਲਦੀ ਸਾਡਾ ਖਤਮ ਹੋ ਜਾਣਾ। ਇਹਨੂੰ ਬਣਾਉਣਾ ਕਿੱਦਾਂ ਵਾ ਉਹ ਵੀ ਆਪਾਂ ਤੁਹਾਨੂੰ ਦੱਸ ਦਿੰਨੇ ਆ ਵੀ ਕਿੱਦਾਂ ਤੁਸੀਂ ਇਹਦਾ ਇਸਤੇਮਾਲ ਕਰ ਸਕਦੇ ਹੋ।
ਤੇ ਲਓ ਜੀ, ਇਹਨੂੰ ਆਪਾਂ ਇਦਾਂ ਏਅਰ ਟਾਈਟ ਕਰਕੇ ਰੱਖ ਲੈਣਾ ਰਸੋਈ ਦੇ ਵਿੱਚ। ਜਿਵੇਂ ਆਪਾਂ ਚਾਹ ਪੱਤੀ ਖੰਡ ਦਾ ਆਪਾਂ ਡੱਬਾ ਰੱਖਦੇ ਆ ਨਾ, ਉਸੇ ਤਰ੍ਹਾਂ ਤੁਸੀਂ ਇਹਦਾ ਵੀ ਡੱਬਾ ਬਣਾ ਕੇ ਰੱਖੋ। ਸਰੀਰ ਦੀ ਕੋਈ ਵੀ ਕਮਜ਼ੋਰੀ ਹੈ ਨਾ, ਉਹ ਬਿਲਕੁਲ ਛੂਮੰਤਰ ਹੋ ਜਾਊਗੀ। ਚਾਹੇ ਤੁਹਾਡੇ ਹੱਡੀਆਂ 'ਚ ਪੇਨ ਹੋ ਰਿਹਾ ਵਾ, ਗੋਡਿਆਂ 'ਚ ਪੇਨ ਹੋ ਰਿਹਾ, ਮੋਢਿਆਂ 'ਚ ਪੇਨ ਹੋ ਰਿਹਾ, ਕਮਰ ਦਰਦ ਹੋ ਰਹੀ ਆ, ਚਾਹੇ ਤੁਹਾਨੂੰ ਯਾਦਾਸ਼ਤ ਦੀ ਪ੍ਰੋਬਲਮ ਆ, ਚਾਹੇ ਕੈਸਟਰੋਲ ਆ, ਕੁਝ ਵੀ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਨਾ, ਤੁਸੀਂ ਇਹ ਜਿਹੜਾ ਪਾਊਡਰ ਬਣਾ ਕੇ ਰੱਖੋ, ਇਹਦਾ ਸੇਵਨ ਕਰਦੇ ਰਹੋ ਤੇ ਤੁਹਾਨੂੰ ਕੋਈ ਵੀ ਬਿਮਾਰੀ ਹੈ ਜਿਹੜੀ ਛੂਮੰਤਰ ਹੋ ਜਾਊਗੀ। ਇਮਿਊਨਿਟੀ ਸਿਸਟਮ ਤੁਹਾਡੀ ਜਿਹੜੀ ਸਰੀਰ ਦਾ ਵੱਧ ਜਾਊਗਾ। ਸੋ ਇਹਨੂੰ ਇਸਤੇਮਾਲ ਕਿਵੇਂ ਤੁਸੀਂ ਕਰਨਾ, ਇੱਕ ਤੇ ਇਹਦਾ ਹੈਗਾ ਵੀ ਤੁਸੀਂ ਏਦਾਂ ਇੱਕ ਚਮਚ ਇਹਦਾ ਤੇ ਦੁੱਧ ਨਾਲ ਗਰਮ ਕਰ ਲੈਣਾ ਤੇ ਉਹਦੇ ਨਾਲ ਤੁਸੀਂ ਸਵੇਰੇ ਸ਼ਾਮ ਲੈ ਸਕਦੇ ਹੋ। ਜੇਕਰ ਉਦਾਂ ਨਹੀਂ ਤੁਸੀਂ ਲੈਣਾ, ਚਾਹੇ ਬੱਚੇ ਉਦਾਂ ਖਾਣਾ ਪਸੰਦ ਨਹੀਂ ਕਰਦੇ, ਤੇ ਇਹਦਾ ਆਪਾਂ ਦੁੱਧ ਬਣਾਉਣਾ, ਦੁੱਧ ਕਿਸ ਤਰ੍ਹਾਂ ਬਣਾਉਣਾ ਉਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ ਅੱਗੇ। ਆਪਾਂ ਅੱਜ ਬਣਾਉਣੇ ਆ ਜੀ ਕੇਸਰ ਬਦਾਮ ਵਾਲਾ ਮਿਲਕ। ਤੇ ਜੇਕਰ ਤੁਹਾਨੂੰ ਮੰਨ ਲਓ ਸਰਦੀਆਂ ਸਰਦੀਆਂ ਦੇ ਵਿੱਚ ਤੁਸੀਂ ਇਹਨੂੰ ਕਿਸ ਤਰ੍ਹਾਂ ਇਸਤੇਮਾਲ ਕਰਨਾ ਵੀ ਜਿਵੇਂ ਖੰਘ ਜ਼ੁਕਾਮ ਜ਼ਿਆਦਾ ਲੱਗਾ ਬੱਚੇ ਨੂੰ, ਉਹਦੇ ਵਾਸਤੇ ਵਿੱਚ ਤੁਸੀਂ ਕੀ ਐਡ ਕਰਨਾ ਉਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਤੇ ਜੇਕਰ ਸਿੰਪਲ ਰੈਗੂਲਰ ਜਿਵੇਂ ਆਪਾਂ ਰੋਜ਼ ਸ਼ਾਮ ਨੂੰ ਦੁੱਧ ਪੀਂਦੇ ਆ ਰਾਤ ਨੂੰ, ਚਾਹੇ ਬੱਚਿਆਂ ਨੂੰ ਤੁਸੀਂ ਦੇਣਾ, ਉਹ ਕਿਸ ਤਰ੍ਹਾਂ ਦੇਣਾ ਉਹ ਵੀ ਆਪਾਂ ਤੁਹਾਨੂੰ ਦੱਸਦੇ। ਹੁਣ ਆਪਾਂ ਦੁੱਧ ਬਣਾਉਣ ਲੱਗੇ ਜੀ। ਇੱਧਰ ਤੁਸੀਂ ਵੇਖ ਸਕਦੇ ਹੋ ਆਪਾਂ ਦੋ ਗਲਾਸ ਦੁੱਧ ਜਿਹੜਾ ਉਹ ਗਰਮ ਰੱਖ ਦਿੱਤਾ ਸੀਗਾ ਤੇ ਦੋ ਚਮਚ ਹੀ ਆਪਾਂ ਇਹਦੇ ਵਿੱਚ ਇਦਾਂ ਹਲਕੇ ਹਲਕੇ ਦੇ ਇਹਦੇ ਵਿੱਚ ਪਾਊਡਰ ਦੇ ਪਾਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਜਿਹੜਾ ਰਿੱਝਣ ਦਿੰਨੇ ਆ, ਯਾਨੀ ਕਿ ਦੋ ਇਹਨੂੰ ਉਬਾਲੇ ਆ ਜਾਣਗੇ ਤੇ ਦੁੱਧ ਨੂੰ ਉਤਾਰ ਕੇ ਤੇ ਇਹਨੂੰ ਆਪਾਂ ਗਲਾਸਾਂ 'ਚ ਪਾ ਲਾਂਗੇ। ਇਹ ਤੇ ਹੈਗਾ ਤੁਸੀਂ ਨਾਰਮਲ ਜੇ ਰੈਗੂਲਰ ਜਿਹੜਾ ਪੂਰਾ ਸਾਲ ਹੀ ਤੁਹਾਨੂੰ ਆਪਾਂ ਦੱਸਿਆ ਵੀ ਤੁਸੀਂ ਉਹ ਜਿਹੜਾ ਦੁੱਧ ਪੀਣਾ ਵਾ, ਸੋ ਇਸੇ ਤਰ੍ਹਾਂ ਤੁਸੀਂ ਬਣਾ ਸਕਦੇ ਹੋ। ਜੇਕਰ ਤੁਹਾਨੂੰ ਖੰਘ ਜ਼ੁਕਾਮ ਜ਼ਿਆਦਾ ਲੱਗਾ ਵਾ ਤੇ ਫਿਰ ਤੁਸੀਂ ਕੀ ਕਰਨਾ ਵਾ, ਇਹਦੇ ਵਿੱਚ ਚਣੇ ਦਾ ਪਾਊਡਰ ਜਿਹੜਾ ਭੁੱਜੇ ਚਣਿਆਂ ਦਾ ਪਾਊਡਰ, ਨਹੀਂ ਤੇ ਨਾਰਮਲ ਜੇ ਤੁਹਾਡੇ ਕੋਲ ਵੇਸਣ ਹੈਗਾ ਵਾ ਤੇ ਉਹ ਤੁਸੀਂ ਜਿਵੇਂ ਭੁੱਜੇ ਚਣਿਆਂ ਦਾ ਪਾਊਡਰ ਤੇ ਇਦਾਂ ਹੀ ਇਹਦੇ ਨਾਲ ਤੁਸੀਂ ਮਿਕਸ ਕਰਕੇ ਪਾ ਸਕਦੇ ਹੋ। ਜੇਕਰ ਤੁਹਾਡੇ ਕੋਲ ਨਹੀਂ ਹੈਗਾ ਤੇ ਨਾਰਮਲ ਵੇਸਣ ਲੈਣਾ, ਇੱਕ ਚਮਚ ਦੇਸੀ ਘਿਓ ਦਾ ਲੈਣਾ, ਉਹ ਤੁਸੀਂ ਪਹਿਲਾਂ ਪਾ ਕੇ ਫਰਾਈ ਪੈਨ ਪਤੀਲੇ ਵਿੱਚ ਵੀ ਤੁਸੀਂ ਬਣਾ ਰਹੇ ਹੋ, ਫਿਰ ਉਹ ਵੇਸਣ ਨੂੰ ਤੁਸੀਂ ਭੁੰਨ ਲੈਣਾ। ਉਸ ਤੋਂ ਬਾਅਦ ਤੁਸੀਂ ਵਿੱਚ ਦੁੱਧ ਪਾ ਕੇ ਤੇ ਇਹ ਵਾਲਾ ਜਿਹੜਾ ਮਟੀਰੀਅਲ ਸਾਰਾ ਆਪਾਂ ਬਣਾਇਆ ਇਹ ਤੁਸੀਂ ਪਾਊਡਰ ਉਹਦੇ ਵਿੱਚ ਪਾ ਕੇ ਤੇ ਪੀ ਸਕਦੇ ਹੋ ਦੁੱਧ, ਯਾਨੀ ਕਿ ਉਹ ਦੁੱਧ ਹੀ ਬਣ ਜਾਂਦੀ ਹੈ, ਜਿਵੇਂ ਕਿ ਆਪਾਂ ਵੇਸਣ ਵਾਲੀ ਦੁੱਧ ਦੀ ਪਹਿਲਾਂ ਵੀਡੀਓ ਚੈਨਲ ਤੇ ਬਣਾ ਕੇ ਪਾਈ ਸੀ। ਜੇ ਤੁਸੀਂ ਆਪਣੇ ਸਰੀਰ ਨੂੰ ਤਾਕਤ ਦੇਣ ਵਾਸਤੇ, ਯਾਨੀ ਕਿ ਬਹੁਤ ਦਰਦਾਂ ਹੋ ਰਹੀਆਂ, ਤੁਹਾਡੀ ਵੀਕਨੈਸ ਬਹੁਤ ਮਹਿਸੂਸ ਹੋ ਰਹੀ ਹੈ ਤੁਹਾਡੀ ਬਾਡੀ ਨੂੰ, ਫਿਰ ਤੁਸੀਂ ਇਦਾਂ ਜਿਵੇਂ ਆਪਾਂ ਪਾਊਡਰ ਪਾਇਆ ਇਹਦੇ ਵਿੱਚ ਤੇ ਇਹਦੇ ਵਿੱਚ ਨਾਲ ਹੀ ਤੁਸੀਂ ਪਾ ਦੇਣੀਆਂ ਦੋ ਖਜੂਰਾਂ, ਜਿਹੜੀਆਂ ਅਸਲੀ ਖਜੂਰਾਂ ਹਨ, ਜਿਹੜੀਆਂ ਖੰਡ ਤੋਂ ਤਿਆਰ ਹੋਈਆਂ ਉਹ ਨਹੀਂ, ਅਸਲੀ ਖਜੂਰਾਂ ਜਿਹੜੀਆਂ ਦੋ ਇਹਦੇ ਵਿੱਚ ਨਾਲ ਹੀ ਤੁਸੀਂ ਪਾ ਦੇਣੀਆਂ। ਕੋਈ ਖੰਡ ਪਾਉਣ ਦੀ ਨਹੀਂ ਜ਼ਰੂਰਤ, ਕੋਈ ਕੁਛ ਨਹੀਂ ਪਾਉਣ ਦੀ ਜ਼ਰੂਰਤ, ਬਸ ਇਦਾਂ ਜਿਹੜਾ ਥੋੜਾ ਰਿੱਝ ਜੂਗਾ, ਜੇ ਦੁੱਧ ਥੋੜਾ ਗਾੜਾ ਹੋ ਜਾਊਗਾ ਤੇ ਤੁਸੀਂ ਉਹ ਫਿਰ ਦੁੱਧ ਜਿਹੜਾ ਪੀ ਸਕਦੇ ਹੋ। ਤੇ ਇਹ ਰੈਗੂਲਰ ਬੱਚਿਆਂ ਨੂੰ ਇਦਾਂ ਤੁਸੀਂ ਥੋੜਾ ਜਦੋਂ ਦੁੱਧ ਗਾੜਾ ਹੋ ਜਾਊਗਾ ਰਿੱਝ ਕੇ, ਫਿਰ ਤੁਸੀਂ ਬੱਚਿਆਂ ਨੂੰ ਪਿਲਾ ਸਕਦੇ ਹੋ। ਜੇਕਰ ਤੁਹਾਡੇ ਗਲੇ ਦੇ ਵਿੱਚ ਖਰਖਰੀ ਜਿਹੀ ਰਹਿੰਦੀ ਆ, ਫਿਰ ਤੁਸੀਂ ਇਦਾਂ ਦੁੱਧ ਬਣਾ ਕੇ ਤੇ ਉਹਦੇ ਵਿੱਚ ਤੁਸੀਂ ਅੱਧਾ ਚਮਚ ਜਿਹੜਾ ਦੇਸੀ ਘਿਓ ਦਾ ਪਾ ਕੇ, ਗਾਂ ਦਾ ਦੇਸੀ ਘਿਓ ਤੁਸੀਂ ਪਾਉਣਾ, ਉਹ ਤੁਸੀਂ ਪਾ ਕੇ ਪੀ ਸਕਦੇ ਹੋ। ਦੇਖਿਓ ਤੁਸੀਂ ਇਹ ਜਿਹੜੀਆਂ ਚੀਜ਼ਾਂ ਅਪਣਾ ਕੇ ਦੇਖਿਓ ਜੇ, ਜਿਹੜੇ ਜਿਹੜੇ ਵੀ ਰੋਗ ਵਾਸਤੇ ਆਪਾਂ ਤੁਹਾਨੂੰ ਦੱਸਿਆ ਵਾ, ਚਾਹੇ ਤਾਕਤ ਵਾਸਤੇ, ਜਿਸ ਤਰ੍ਹਾਂ ਵੀ ਤੁਸੀਂ ਪੀਣਾ ਉੱਦਾਂ ਤੁਸੀਂ ਇਹ ਪਾਊਡਰ ਪਾ ਕੇ ਦੁੱਧ ਬਣਾ ਕੇ ਪੀ ਸਕਦੇ ਹੋ ਤੇ ਐ ਸਰੀਰ ਤੁਹਾਡਾ ਜਿਹੜਾ ਲੋਹੇ ਵਰਗਾ ਹੋ ਜਾਣਾ, ਇੰਨੀ ਤਾਕਤ ਉਹਦੇ ਵਿੱਚ ਆ ਜਾਣੀ ਹੈ।
ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਰਿੰਨ ਲੈਂਦੇ ਆ ਦੁੱਧ ਨੂੰ। ਇਹ ਤੁਸੀਂ ਦੇਖ ਸਕਦੇ ਹੋ, ਦੇਖੋ ਕੇਸਰ ਵਿੱਚ ਰੰਗ ਛੱਡ ਰਿਹਾ ਨਾ ਇਹਦੇ, ਤੇ ਐ ਜਿਹੜਾ ਯੈਲੋ ਯੈਲੋ ਦੁੱਧ ਹੋ ਜਾਣਾ। ਤੇ ਦੇਖੋ ਦੁੱਧ ਜਿਹੜਾ ਆਪਣਾ ਗਾੜਾ ਹੋ ਗਿਆ, ਸਿਰਫ ਦੋ ਉਬਾਲੇ ਇਹਨੂੰ ਆਏ ਆ ਤੇ ਕੇਸਰ ਨੇ ਵੀ ਚੰਗੀ ਤਰ੍ਹਾਂ ਰੰਗ ਛੱਡ ਦਿੱਤਾ ਤੇ ਆਪਣਾ ਦੁੱਧ ਜਿਹੜਾ ਤਿਆਰ ਹੋ ਗਿਆ। ਕੋਈ ਇਹਦੇ ਵਿੱਚ ਆਪਾਂ ਚੀਨੀ ਨਹੀਂ ਪਾਉਣੀ, ਕੋਈ ਕੁਛ ਨਹੀਂ ਹੋਰ ਪਾਉਣਾ ਤੇ ਬਿਲਕੁਲ ਤਿਆਰ ਆਪਣਾ ਦੁੱਧ। ਦੇਖੋ ਦੁੱਧ ਕਿੰਨਾ ਗਾੜਾ ਹੋ ਗਿਆ, ਕਿਉਂਕਿ ਇਹਦੇ ਵਿੱਚ ਆਪਾਂ ਫੁੱਲ ਮਖਾਣੇ ਪਾਏ ਆ, ਉਹਦੇ ਨਾਲ ਵੀ ਫੁੱਲ ਕੇ ਜਿਹੜਾ ਦੁੱਧ ਆ ਉਹ ਗਾੜਾ ਹੋ ਜਾਂਦਾ। ਹੁਣ ਇਹਨਾਂ ਨੂੰ ਆਪਾਂ ਪਾ ਲੈਨੇ ਗਲਾਸਾਂ। ਕੋਈ ਵੀ ਇਹੋ ਜਿਹੀ ਪ੍ਰੋਬਲਮ ਆ ਤੁਹਾਡੇ ਸਰੀਰ ਨੂੰ ਤੇ ਇਹ ਜਿਹੜਾ ਦੁੱਧ ਤੁਸੀਂ ਬਣਾ ਕੇ ਪੀਓ ਜੀ। ਪਾਊਡਰ ਜਿਹੜਾ ਬਣਾ ਲੈਣਾ ਤੁਸੀਂ, ਉਹ ਤੁਹਾਨੂੰ ਆਪਾਂ ਦੱਸਿਆ ਵੀ ਇਹ ਦੇਖੋ ਆਪਾਂ ਪਾਊਡਰ ਜਿਹੜਾ ਬਣਾਇਆ ਵਾ, ਪੂਰਾ ਡੱਬਾ ਭਰ ਕੇ ਰੱਖ ਲਿਆ ਵਾ। ਇਹਨੂੰ ਆਪਾਂ ਰੋਜ਼ ਹੀ ਬਣਾ ਕੇ ਪੀਂਦੇ ਆ। ਇਹ ਹੈਗਾ ਸਾਡੀ ਸਿਹਤ ਦਾ ਰਾਜ। ਜਿਹੜੀ ਆਪਾਂ ਮਲਟੀ ਵਿਟਾਮਿਨ ਖਾਂਦੇ ਆ ਬਾਹਰੋਂ ਲਿਆ ਕੇ, ਚਾਹੇ ਹੋਰ ਤਾਕਤ ਦੀਆਂ ਦਵਾਈਆਂ, ਬੜੇ ਕੈਪਸੂਲ ਚੱਲੇ ਨੇ, ਲੋਕ ਉਹ ਖਾਂਦੇ ਆ, ਉਹ ਸਾਰਾ ਕੁਝ ਨੂੰ ਪਿੱਛੇ ਛੱਡ ਕੇ ਇਹ ਤੁਸੀਂ ਇੱਕ ਵਾਰੀ ਬਣਾ ਕੇ ਘਰੇ ਰੱਖ ਲਓ। ਬਹੁਤ ਹੀ ਜ਼ਿਆਦਾ ਤਾਕਤਵਰ ਹੁੰਦਾ ਵਾ ਪਾਊਡਰ। ਬੱਚਿਆਂ ਨੂੰ ਵੀ ਦਿਓ, ਇੱਥੋਂ ਤੱਕ ਕਿ ਬਜ਼ੁਰਗਾਂ ਨੂੰ ਦਿਓ, ਉਹਨਾਂ ਨੂੰ ਵੀ ਜਿਹੜੀ ਤਾਕਤ ਸਰੀਰ 'ਚ ਆਵੇ। ਆਪ ਵੀ ਪੀਓ ਤੁਸੀਂ, ਜਿਹੜੇ ਜੌਬ ਜਾਂਦੇ ਆ ਉਹ ਵੀ ਤੁਸੀਂ ਪੀਓ, ਕਿਉਂਕਿ ਬਹੁਤ ਕੰਮ ਹੋ ਜਾਂਦਾ, ਬਾਹਰ ਵੀ ਕੰਮ ਕਰਨਾ, ਘਰੇ ਵੀ ਕੰਮ ਕਰਨਾ। ਤੁਸੀਂ ਹੁਣ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ। ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜਿਹੜਾ ਦੱਬ ਕੇ ਕਰ ਦਿਓ ਜੇ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਰਿਕੁਐਸਟ ਹੈ ਜੀ ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦਾ ਕਰਦੇ ਜੀ ਆਪਾਂ ਇੱਥੇ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।